ਮੈਂ ਤੁਝ ਬਿਨ ਅਵਰ ਨ ਕੋਇ, ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ, ਮੇਰੇ ਸਤਿਗੁਰਾ।
ਤਾਂ ਜੇ ਆਪਾਂ ਸੋਚੀਏ, ਜਿਹੜੀਆਂ ਸਰਕਾਰਾਂ ਨੇ, ਲੋਕਤੰਤਰ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੇ ਮੁੱਖ ਕੰਮ, ਤਿੰਨ ਮੁੱਖ ਕੰਮ ਹੁੰਦੇ ਨੇ: ਸਿੱਖਿਆ, ਹੈਲਥ ਤੇ ਚੰਗੀਆਂ ਜਿਹੜੀਆਂ ਸੜਕਾਂ ਪ੍ਰੋਵਾਈਡ ਕਰਨੀਆਂ। ਸੋ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਸੀਐਮ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਤਿੰਨ ਸਾਡੇ ਗੱਲਾਂ ਮੈਂ ਕੀਤੀਆਂ ਨੇ, ਸਿੱਖਿਆ, ਸਿਹਤ ਤੇ ਸੜਕਾਂ, ਇਹ ਤਿੰਨਾਂ ਮਸਲਿਆਂ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹ ਖਰੀ। ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਅਧਿਆਪਕ ਸਾਹਿਬਾਨ, ਇਸ ਸਕੂਲ ਦੇ ਪ੍ਰਿੰਸੀਪਲ ਚਾਹਲ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਤੇ ਪਿਆਰੇ ਵਿਦਿਆਰਥੀਓ, ਇਸ ਦੇ ਨਾਲ ਹੀ ਨਗਰ ਪੰਚਾਇਤ, ਐਸਐਮਸੀ ਚੇਅਰਮੈਨ, ਮੈਂਬਰਸ ਔਰ ਦਾਸ ਨੂੰ ਹੁਕਮ ਹੋਇਆ।
ਹਾਂਜੀ, ਮੈਡਮ ਬਲਵਿੰਦਰ ਜੀ, ਮਾਨਯੋਗ ਮੈਡਮ ਬਲਵਿੰਦਰ ਜੀ ਉਹਨਾਂ ਵਾਸਤੇ।
ਇਹ ਸਨ ਸਾਡੇ ਉਹ ਵਿਦਿਆਰਥੀ ਜਿਹੜੇ ਨਿਤ ਨਵੀਆਂ ਪੁਲਾਂਘਾਂ ਪੁੱਟ ਰਹੇ ਨੇ ਜੀ। ਅੱਠਵੀਂ ਜਮਾਤ ਦੇ ਵਿਦਿਆਰਥੀ, ਦੋ ਬੱਚੇ ਜਿਹੜੇ ਮਨਿੰਦਰ ਗਿੱਲ ਤੇ ਵਿਨੋਦ, ਉਹ ਕੈਂਪ ਲਈ ਗਏ ਹਨ। ਇੱਕ ਬੱਚਾ ਸਾਡੇ ਕੋਲ ਮੌਜੂਦ ਹੈ। ਸੈਕੰਡ ਪੋਜੀਸ਼ਨ ਚੌਂਕੜੀਆ। ਵਿਲੱਖਣ ਪ੍ਰਤਿਭਾ ਦੇ ਮਾਲਿਕ, 90% ਤੋਂ ਵੱਧ ਲੈਣ ਵਾਲੇ ਜਿਹੜੇ ਬੱਚੇ ਹੈ, ਉਹਨਾਂ ਵਿੱਚ ਦੁਬਾਰਾ ਇੱਕ ਵਾਰੀ ਸੁਖਰਾਜ ਸਿੰਘ ਦੁਬਾਰਾ ਮੰਚ ਤੇ ਆਉਣ ਜੀ। ਸੁਖਰਾਜ ਸਿੰਘ ਤੁਹਾਡੀਆਂ ਨੇ। ਨਿਸ਼ਾ ਤੋਂ ਬਾਅਦ ਤਾੜੀਆਂ ਮੁੱਕ ਗਈਆਂ। ਹਾਂਜੀ ਬੇਟੇ, ਰਿਤਿਕਾ। 174 ਨੰਬਰ ਲਏ ਹਨ ਜਿਨ੍ਹਾਂ ਨੇ 500 ਦੇ ਵਿੱਚੋਂ। ਉਹਨਾਂ ਤੋਂ ਬਾਅਦ ਰਾਜਵੀਰ ਕੌਰ ਰੈਡੀ ਰਹਿਣ। ਸੁਖਮਨ ਕੌਰ ਤੋਂ ਬਾਅਦ ਰਾਜਵੀਰ ਕੌਰ। 94.6% ਰਾਜਵੀਰ ਕੌਰ। ਮਹਿਕ, 94.8% ਮਾਰਕਸ ਪ੍ਰਾਪਤ ਕੀਤੇ ਪਲੱਸ 2 ਕਲਾਸ ਵਿੱਚੋਂ। ਉਹਨਾਂ ਦੀ ਮਦਰ, ਉਹਨਾਂ ਨੂੰ ਬੇਨਤੀ ਹੈ ਮੈਡਮ ਲਵਲੀਨ ਜੀ, ਉਹਨਾਂ ਦਾ ਜਿਹੜਾ ਹੈ ਉਹ ਪ੍ਰਾਈਜ਼ ਲੈ ਲੈਣ। ਉਸ ਤੋਂ ਬਾਅਦ ਸ਼ਰੂਤੀ ਰੈਡੀ ਰਹਿਣ ਜੀ। ਸ਼ਰੂਤੀ। ਹਾਂਜੀ, ਮ੍ਰਿਦੁਲ ਝਾ। ਅਧਿਆਪਕ ਜਿਹੜਾ ਹੈ ਉਹ ਇੱਕ ਬੱਚੇ ਦੇ ਨਾਲ ਜਿਹੜਾ ਹੈ ਉਹਦੀ ਹੌਸਲਾ ਅਫਜ਼ਾਈ ਦੇ ਲਈ ਅੱਗੇ ਆਏਗਾ। ਹਾਂਜੀ, ਹਾਂਜੀ, ਮੰਸ਼ਤਾ ਰਤੂ, ਨੈਕਸਟ। ਹਾਂਜੀ, ਸਾਡੇ ਲੈਕਚਰਰ ਮੈਥ, ਇਹਨਾਂ ਦੀ ਸੁਪੁੱਤਰੀ ਹੈ ਜੀ ਮੰਸ਼ਤਾ ਰਤੂ, ਸ਼੍ਰੀ ਜੀਤ ਲਾਲ ਸਰ। ਸੰਤੋਸ਼, 95.8% ਨੰਬਰ, ਸੰਤੋਸ਼। 6% ਨੰਬਰ ਲੈ ਕੇ ਜਿਹੜਾ ਹੈ ਇਹਨਾਂ ਨੇ ਆਪਣੀ ਪਲੱਸ 2 ਕਲਾਸ ਪਾਸ ਕੀਤੀ। ਮ੍ਰਿਦੁਲ ਝਾ। ਠੀਕ। ਹਾਂਜੀ, ਹੁਣ ਸਾਡੇ ਉਹ ਵਿਦਿਆਰਥੀ ਜਿਨ੍ਹਾਂ ਨੇ ਮੋਰ ਦੈਨ 90% ਜਿਹੜਾ ਹੈ ਉਹ ਸਕੋਰ ਕੀਤਾ ਹੈ, ਉਹਦੇ ਵਿੱਚ ਅੰਕਿਤਾ ਸ਼ਰਮਾ 97%। ਦੁਬਾਰਾ ਮੰਚ ਤੇ ਆਓ ਬੇਟੇ, ਆਪਣਾ ਪ੍ਰਾਈਜ਼ ਜਿਹੜਾ ਹੈ ਲਓ। ਵੱਖਰੇ ਬੱਚੇ ਨੇ ਜੀ ਇਹ ਸਾਡੇ, ਵੱਖਰੀ ਸਟਰੀਮ, ਵੱਖਰੇ। ਹਾਂਜੀ, ਸ਼ਾਇਨਾ ਉਸ ਤੋਂ ਬਾਅਦ ਤੀਸਰੀ ਪੋਜੀਸ਼ਨ ਤੇ ਰਹੇ ਨੇ ਸਾਡੇ ਮ੍ਰਿਦੁਲ ਝਾ ਜੀ। ਉਹਨਾਂ ਦੇ
ਕਿ ਮੁਲਕ ਦੀ ਆਜ਼ਾਦੀ ਨੂੰ ਲਿਆਉਣ ਵਾਸਤੇ ਕਹਿੰਦਾ ਬਾਗਾਂ ਵਿੱਚ ਮਸਤੀ ਏ, ਅੰਬਾਂ ਪਿੱਪਲਾਂ ਬੋਹੜਾਂ ਨੂੰ ਉਹਨੇ ਸੰਬੋਧਿਤ ਕਰਕੇ ਕਿਹਾ ਸੀਗਾ। ਸ਼ਹੀਦ ਆਜ਼ਮ ਭਗਤ ਸਿੰਘ ਸੁਣ ਰਿਹਾ ਸੀ ਉਹਨੂੰ ਸਾਹਮਣੇ ਬੈਠਾ, ਕਹਿੰਦਾ ਬਾਗਾਂ ਵਿੱਚ ਮਸਤੀ ਏ, ਜਾਨ ਦੇ ਕੇ ਵੀ ਆਜ਼ਾਦੀ ਲਿਆਉਣੀ ਪਵੇ ਤਾਂ ਸਸਤੀ ਏ। ਅੱਜ ਥੋੜ੍ਹਾ ਜਿਹਾ ਬਦਲ ਲਈਏ, ਕਿਉਂਕਿ ਅੱਜ ਸਾਡਾ ਫਰਜ਼ ਬਣਦਾ ਵਾ ਆਪਣੀ ਆਜ਼ਾਦੀ ਦੀ ਰਾਖੀ ਵਾਸਤੇ, ਕਿਉਂਕਿ ਅੱਜ ਬਾਗਾਂ ਵਿੱਚ ਮਸਤੀ ਏ, ਇਹਨਾਂ ਅੰਬਾਂ, ਇਹਨਾਂ ਪਿੱਪਲਾਂ ਬੋਹੜਾਂ ਨੂੰ ਸੰਬੋਧਿਤ ਕਰਦਾ ਹੋਏ ਮੈਂ ਸੰਬੋਧਿਤ ਕਰ ਰਿਹਾ ਕਿ ਬਾਗਾਂ ਵਿੱਚ ਮਸਤੀ ਏ, ਜਾਨ ਦੇ ਕੇ ਵੀ ਆਜ਼ਾਦੀ ਬਚਾਉਣੀ ਪਵੇ ਤਾਂ ਸਸਤੀ ਏ। ਸਵਾਲ ਜਦੋਂ ਆਜ਼ਾਦੀ ਬਚਾਉਣ ਦਾ ਉੱਠ ਖੜ੍ਹਾ ਹੋਵੇ ਤਾਂ ਸਾਡਾ ਪੰਜਾਬੀਆਂ ਦਾ ਫਰਜ਼ ਸਭ ਤੋਂ ਪਹਿਲਾਂ ਬਣਦਾ ਕਿ ਅਸੀਂ ਸਭ ਤੋਂ ਮੂਹਰੇ ਹੋ ਕੇ ਆਪਣੇ ਮੁਲਕ ਦੀ ਰਾਖੀ ਕਰੀਏ, ਆਪਣੀ ਆਉਣ ਵਾਲੀ ਨਸਲਾਂ ਦੀ ਰਾਖੀ ਕਰੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ। ਪਿਆਰੇ ਬੱਚੇ ਵੀ ਕਾਫੀ, ਮੈਂ ਸਮਝਦਾ, ਸੋਚਦੇ ਹੋਣੇ ਆ ਕਿ ਅੱਜ ਜਿੰਨੇ ਵੀ ਲੋਕ ਮਾਈਕ ਤੋਂ ਬੋਲ ਰਹੇ ਆ, ਇਹ ਚੁੱਪ ਹੀ ਨਹੀਂ ਕਰ ਰਹੇ ਕਿ ਅਸੀਂ ਘਰ ਵੀ ਛੇਤੀ ਜਾਣਾ। ਪਰ ਬੱਚਿਓ, ਤੁਹਾਡੇ ਭਵਿੱਖ ਦੀ ਗੱਲ ਆ, ਅਸੀਂ ਤੁਹਾਡੇ ਭਵਿੱਖ ਨੂੰ ਸੁਨਹਿਰੀ ਬਣਾਉਣ ਵਾਸਤੇ ਯਤਨਸ਼ੀਲ ਆ। ਸਾਰੇ ਜਿੰਨੇ ਵੀ ਇੱਥੇ ਪਹੁੰਚੇ ਤੇ ਬੈਠੇ ਆ, ਇਹੀ ਸੁਪਨਾ ਲੈ ਕੇ ਆਏ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਮਿਲ ਕੇ ਪ੍ਰਯਾਸ ਕਰਨਾ। ਔਰ ਮੈਂ ਬੜਾ ਧੰਨਵਾਦੀ ਹਾਂ ਬਾਬਾ ਸੁਖਵਿੰਦਰ ਸਿੰਘ ਜੀ ਦਾ, ਪ੍ਰਿੰਸੀਪਲ ਅਮਰੀਕ ਸਿੰਘ ਜੀ ਦਾ, ਨੰਦਾ ਜੀ ਦਾ, ਪ੍ਰਿੰਸੀਪਲ ਤਜਿੰਦਰਪਾਲ ਸਿੰਘ ਸੈਣੀ ਸਾਹਿਬ ਦਾ, ਪ੍ਰਿੰਸੀਪਲ ਬੀਨਾ ਜੀ ਦਾ, ਮੈਡਮ ਰਵਿੰਦਰ ਕੌਰ ਜੀ ਦਾ, ਮੈਡਮ ਰਵਿੰਦਰ ਕੌਰ ਜੀ ਦਾ, ਐਚ.ਐਸ. ਬਾਜਵਾ ਸਾਹਿਬ, ਨਰਿੰਦਰ ਸਿੰਘ ਸੰਘਾ ਜੀ ਦਾ, ਬਲਕਾਰ। ਇਹ ਉਹ ਕ੍ਰਾਂਤੀ ਹੈ ਜਿਹਨੇ ਮੁਕੰਮਲ ਇਨਕਲਾਬ ਦਾ ਰਸਤਾ ਦਿਖਾਇਆ। ਇਹ ਉਹ ਕ੍ਰਾਂਤੀ ਹੈ ਜਿਹਨੇ ਮੁਕੰਮਲ ਵਿਕਾਸ ਦੀ ਗੱਲ ਕਰਨੀ ਆ, ਤੇ ਇਹ ਉਹ ਕ੍ਰਾਂਤੀ ਹੈ ਜਿਹਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪਰ ਇਹ ਬਣੂਗਾ ਤਦ ਜੇਕਰ ਅਸੀਂ ਮਿਲ ਕੇ ਪ੍ਰਯਾਸ ਕਰਾਂਗੇ। ਔਰ ਮੈਂ ਇਸ ਗੱਲ ਦਾ ਮੈਨੂੰ ਬੜਾ ਫਖਰ ਆ ਕਿ ਮੈਂ ਉਸ ਸਰਕਾਰ ਦਾ ਹਿੱਸਾ ਵਾਂ ਜਿੱਥੇ ਆਮ ਲੋਕਾਂ ਦੀ ਖੁਸ਼ੀਆਂ ਵਾਸਤੇ ਕੰਮ ਕੀਤਾ ਜਾਂਦਾ ਵਾ, ਜਿੱਥੇ ਆਮ ਲੋਕਾਂ ਦੇ ਸੁਪਨੇ ਸਾਕਾਰ ਕਰਨ ਲਈ ਕੰਮ ਕੀਤਾ ਜਾਂਦਾ ਵਾ। ਪੰਜਾਬੀ ਦਾ ਰਾਈਟਰ ਹੋਇਆ ਪਾਸ਼, ਉਹਨੇ ਲਿਖਿਆ ਸੀਗਾ ਕਿ ਕਿਸੇ ਜ਼ਿੰਦਾ ਇਨਸਾਨ ਦੇ ਸੁਪਨਿਆਂ ਦਾ ਮਰ ਜਾਣਾ ਸਭ ਤੋਂ ਖਤਰਨਾਕ ਹੁੰਦਾ। ਇਹ ਅੱਜ ਕਹਾਵਤ ਆ, ਔਰ ਤੁਹਾਡੀ ਇਸ ਗੱਲ ਨੂੰ ਮੈਂ ਇਹ ਗੱਲ ਕਹਿੰਦਾ ਕਿ ਅੱਜ ਪੰਜਾਬ ਸਰਕਾਰ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਕੰਮ ਕਰ ਰਹੀ ਹੈ। ਇਹ ਪਹਿਲੀ ਸਰਕਾਰ ਆ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦਾ ਯਤਨ ਕਰ ਰਹੀ ਆ। ਅੱਜ 18,000 ਕਰੋੜ ਦਾ ਬਜਟ ਪੰਜਾਬ ਦੇ ਵਿੱਚ ਇਸ ਸਰਕਾਰ ਨੇ ਰੱਖਿਆ ਇਸ ਸਾਲ ਦੇ ਲਈ ਤੁਹਾਡੇ ਲਈ, ਕਿਉਂਕਿ ਸਾਡਾ ਮੰਨਣਾ ਕਿ ਜੇ ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ ਤੇ ਮਾਂ ਬੋਲੀ ਪੰਜਾਬੀ ਨੂੰ ਬਚਾਉਣਾ ਤੇ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਮਿਆਰ ਉੱਚਾ ਚੱਕਣਾ। ਅਸੀਂ 10,000 ਤੋਂ ਵੱਧ ਕਮਰੇ ਤੁਹਾਡੇ ਆਸ਼ੀਰਵਾਦ ਨਾਲ ਅੱਜ ਸਰਕਾਰੀ ਸਕੂਲਾਂ 'ਚ ਉਲੀਕੇ ਆ, ਔਰ ਇਸ ਗੱਲ ਦਾ ਪ੍ਰਮਾਣ ਤੁਹਾਡੇ ਸਾਹਮਣੇ ਆ। ਅਸੀਂ ਸੈਂਕੜੇ ਹੀ ਜਿਹੜੇ ਕੰਪਿਊਟਰ ਲੈਬਾਂ ਨੇ, ਲਾਇਬ੍ਰੇਰੀਆਂ ਨੇ, ਸਾਇੰਸ ਦੀਆਂ ਲੈਬੋਰਟਰੀਆਂ ਨੇ, ਉਹ ਸਰਕਾਰੀ ਸਕੂਲਾਂ ਦੇ ਵਿੱਚ ਖੋਲ੍ਹੀਆਂ ਗਈਆਂ ਨੇ। ਔਰ 1300 ਕਿਲੋਮੀਟਰ ਤੋਂ ਵੱਧ ਦੀ ਬਾਉਂਡਰੀ ਵਾਲ ਜਿਹੜੀ ਅੱਜ ਸਰਕਾਰੀ ਸਕੂਲਾਂ 'ਚ ਬਣਾਈ ਗਈ ਹੈ, ਤਾਂ ਕਿ ਬੱਚਿਆਂ ਨੂੰ ਸੁਰੱਖਿਅਤ ਵਾਤਾਵਰਨ ਦਿੱਤਾ ਜਾ ਸਕੇ। ਅੱਜ ਨਵਾਂ ਫਰਨੀਚਰ ਕਲਾਸਰੂਮਾਂ 'ਚ ਦਿੱਤਾ ਜਾ ਰਿਹਾ ਵਾ, ਏਸੀ ਕਲਾਸਰੂਮ ਬਣਾਏ ਜਾ ਰਹੇ ਨੇ। ਔਰ ਅਸੀਂ ਆਪਣੇ ਪ੍ਰਿੰਸੀਪਲ, ਲਗਭਗ 500 ਨਵੇਂ ਜਿਹੜੇ ਸਾਥੀ ਪ੍ਰਿੰਸੀਪਲ ਨੇ, ਉਹਨਾਂ ਨੂੰ ਪ੍ਰਮੋਟ ਕਰਕੇ ਇੱਕ ਅੱਛੀ ਟੀਮ ਬਣਾਉਣ ਦਾ ਯਤਨ ਕੀਤਾ ਸਰਕਾਰੀ ਸਕੂਲਾਂ 'ਚ। ਅਸੀਂ ਸਰਕਾਰੀ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਤੱਕ ਬੱਸਾਂ ਦਾ ਪ੍ਰਬੰਧ ਕੀਤਾ ਤਾਂ ਕਿ ਸਾਡੀ ਬੱਚੀਆਂ ਨੂੰ, ਸਾਡੇ ਬੱਚਿਆਂ ਨੂੰ ਕੋਈ ਮੁਸ਼ਕਲ ਨਾ ਆਵੇ ਸਕੂਲ ਆਉਣ ਦੇ ਲਈ। ਔਰ ਇਸ ਵਿੱਚ ਬੱਚਿਆਂ ਨੂੰ ਮੁਕੰਮਲ ਤੌਰ ਤੇ ਬਿਲਕੁਲ ਸਫ਼ਰ ਫ੍ਰੀ ਆ।
ਔਰ ਅਸੀਂ ਆਪਣੇ ਅਧਿਆਪਕਾਂ ਨੂੰ ਹਾਈ ਟੈਕ ਟੈਕਨੋਲੋਜੀ ਨਾਲ ਜੋੜਨ ਵਾਸਤੇ ਵਿਦੇਸ਼ਾਂ 'ਚ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ। ਇਹ ਤੁਹਾਡੀ ਸਰਕਾਰ ਹੈ, ਕਿਉਂਕਿ ਆਮ ਘਰ ਦੀ ਸਰਕਾਰ, ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਹੈ, ਇਸ ਕਰਕੇ ਇਹ ਗੱਲ ਸੋਚ ਰਹੇ ਹਾਂ। ਇਸ ਦਾ ਪਿਛਲੀਆਂ ਸਰਕਾਰਾਂ ਕੀ ਸੀਗੀਆਂ ਕਿ ਸੜਕ, ਬਿਜਲੀ, ਪਾਣੀ, ਰੋਟੀ, ਕੱਪੜਾ, ਮਕਾਨ, ਇਹਨਾਂ ਮਸਲਿਆਂ ਤੋਂ ਸਾਨੂੰ ਕਦੀ ਉੱਪਰ ਨਹੀਂ ਉੱਠਣ ਦਿੱਤਾ, ਕਿਉਂਕਿ ਉਹ ਸਰਕਾਰਾਂ ਜਾਣਦੀਆਂ ਸੀ ਜਿੱਦਣ ਅਸੀਂ ਇਹਨਾਂ ਮਸਲਿਆਂ ਤੋਂ ਉੱਪਰ ਉੱਠ ਗਏ, ਅਸੀਂ ਆਪਣੇ ਮੁਲਕ ਬਾਰੇ ਸੋਚਣਾ ਸ਼ੁਰੂ ਕਰ ਦੇਣਾ, ਕਿਉਂਕਿ ਜਿਸ ਦਿਨ ਮੁਲਕ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਫਿਰ ਇਹਨਾਂ ਦੀ ਚੋਰ ਬਾਜ਼ਾਰੀ ਬੰਦ ਹੋ ਜਾਣੀ। ਜਿਸ ਦਿਨ ਇਹਨਾਂ ਦੀ ਚੋਰ ਬਾਜ਼ਾਰੀ ਬੰਦ ਹੋ ਜਾਣੀ, ਉਸ ਦਿਨ ਮੁਲਕ ਨੇ ਤਰੱਕੀ ਕਰ ਜਾਣੀ। ਜਿਸ ਦਿਨ ਮੁਲਕ ਨੇ ਤਰੱਕੀ ਕਰ ਜਾਣੀ, ਖੁਸ਼ੀਆਂ ਨਾਲ ਸਾਡੀ ਝੋਲੀ ਆਪਣੇ ਆਪ ਭਰ ਜਾਣੀ। ਉਹ ਜਾਣਦੇ ਸੀ ਉਹ ਲੋਕ। ਪਰ ਇਹ ਸਰਕਾਰ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰਨ ਲਈ ਵਚਨਬੱਧ ਆ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਵਚਨਬੱਧ ਆ, ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਲਈ ਵਚਨਬੱਧ ਆ। ਕਿਉਂਕਿ ਅੱਜ ਤੁਸੀਂ ਦੇਖਿਆ ਹੋਣਾ ਕਿ ਮਾਨ ਸਾਹਿਬ ਦੀ ਇੱਕ ਬੜੀ ਮਹੱਤਵਾਕਾਂਖੀ ਇੱਕ ਸੋਚ ਕਿ ਪੰਜਾਬ ਦੀਆਂ ਜੜ੍ਹਾਂ 'ਚ ਜਿਹੜਾ ਨਸ਼ੇ ਦਾ ਦੀਮਕ ਫੈਲਿਆ ਹੋਇਆ ਵਾ, ਉਹਨੂੰ ਸਾਫ਼ ਕਰਨ ਦਾ ਯਤਨ ਕਰਨਾ ਵਾ, ਤੇ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਜਿਹੜੀ ਬਹੁਤ ਵੱਡੇ ਪੱਧਰ ਤੇ ਅਸੀਂ ਚਲਾ ਰਹੇ ਹਾਂ, ਜਿਸ 'ਚ ਆਮ ਪੰਜਾਬੀ ਦਾ ਯੋਗਦਾਨ ਸਭ ਤੋਂ ਜ਼ਿਆਦਾ ਜ਼ਰੂਰੀ ਆ, ਔਰ ਪੰਜਾਬ ਦੀ ਆਵਾਮ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਰਹੀ ਹੈ। ਇਹ ਇਕੱਲੀ ਇੱਕ ਪਾਰਟੀ ਜਾਂ ਇੱਕ ਸਰਕਾਰ ਦੀ ਮੁਹਿੰਮ ਨਹੀਂ ਆ, ਇਹ ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਦੀ ਮੁਹਿੰਮ ਆ। ਹੋ ਸਕਦਾ ਸਾਡੀ ਦੂਜੀਆਂ ਪਾਰਟੀਆਂ ਦੇ ਲੋਕਾਂ ਨਾਲ ਰਾਜਨੀਤਿਕ ਮਤਭੇਦ ਹੋ ਸਕਦੇ ਆ, ਉਹਨਾਂ ਦੇ ਸਾਡੇ ਵਿਚਾਰਾਂ ਨਾਲ ਮਤਭੇਦ ਹੋ ਸਕਦੇ ਆ, ਪਰ ਪੰਜਾਬ ਸਾਡਾ ਪਰਿਵਾਰ ਆ, ਸਾਡੇ ਪਰਿਵਾਰਿਕ ਮਤਭੇਦ ਨਹੀਂ ਹੋਣੇ ਚਾਹੀਦੇ। ਸੋ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ ਯਤਨਸ਼ੀਲ ਹੋਈਏ। ਔਰ ਮੈਂ ਇਹੀ ਆਸ ਕਰੂੰਗਾ ਕਿ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜੀਆਂ ਹੋਰ ਵੀ ਪੰਜਾਬ ਸਰਕਾਰ ਬੜੀਆਂ ਯੋਜਨਾਵਾਂ ਉਲੀਕ ਰਹੀ ਹੈ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, ਕਿਉਂਕਿ ਇਹ ਸ਼ਹੀਦਾਂ ਦੀ ਧਰਤੀ ਹੈ, ਦੇਸ਼ ਭਗਤਾਂ ਦੀ ਧਰਤੀ ਆ। ਅਸੀਂ ਤਾਂ ਪ੍ਰਣ ਕਰੀਏ ਕਿ ਅਸੀਂ ਆਪਣੇ ਹਿੱਸੇ ਦਾ ਯੋਗਦਾਨ ਜ਼ਰੂਰ ਪਾਵਾਂਗੇ ਤਾਂ ਕਿ ਪੰਜਾਬ ਰੰਗਲਾ ਪੰਜਾਬ ਬਣ ਸਕੇ ਔਰ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਇਹ ਫਖਰ ਕਰ ਸਕਣ ਕਿ ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿਹਨੇ ਹਮੇਸ਼ਾ ਇਸ ਦੇਸ਼ ਦੀ ਰੱਖਿਆ ਕੀਤੀ ਆ, ਤੇ ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿਸ ਨੇ ਇਸ ਮੁਲਕ ਦੀ ਆਜ਼ਾਦੀ ਦੀ ਰਾਖੀ ਕੀਤੀ ਆ। ਕਿਉਂਕਿ ਮੈਂ ਹਮੇਸ਼ਾ ਇਹ ਗੱਲ ਕਹੀ ਹੈ, ਮੈਂ ਰਾਮ ਪ੍ਰਸਾਦ ਬਿਸਮਿਲ ਨੂੰ ਪੜ੍ਹਿਆ।
486 ਨੰਬਰ ਇਹਨਾਂ ਨੇ 500 ਚੋਂ ਲਏ ਹਨ ਜੀ। ਅੰਕਿਤਾ ਸ਼ਰਮਾ।
ਤੇ ਜੇ ਕਿਤੇ ਥੋੜ੍ਹੀ ਬਹੁਤੀ ਘਾਟ ਵੀ ਲੱਗਦੀ ਆ, ਮੇਰੇ ਖਿਆਲ 'ਚ ਸਾਡੇ ਟੀਚਰ ਸਾਹਿਬਾਨ ਆਪਣੀਆਂ ਜੇਬਾਂ ਦੇ ਵਿੱਚੋਂ ਵੀ ਉਹ ਖਰਚਾ ਕਰਕੇ ਉਹ ਕੰਮ ਨੂੰ ਬਿਲਕੁਲ ਸੰਪੂਰਨ ਕਰਦੇ ਆ, ਪੂਰਾ ਕਰਦੇ ਹੈਗੇ ਆ। ਔਰ ਜਿਵੇਂ ਮੈਂ ਮਾਰਕੀਟ ਕਮੇਟੀ ਤੋਂ ਚੇਅਰਮੈਨ ਹੋਣ ਦੇ ਨਾਤੇ, ਮੰਡੀ ਬੋਰਡ ਦਾ ਜਿਹੜਾ ਸੜਕਾਂ ਦਾ ਜਿਹੜਾ ਕੰਮ ਆ, ਮੇਰੇ ਨਾਲ ਰਿਲੇਟਡ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦਾ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਤਕਰੀਬਨ ਸਾਡਾ ਮੇਰੇ ਖਿਆਲ 'ਚ ਸਾਨੂੰ ਵੀ ਅੱਜ ਜਿਹੜੀ ਹੈ ਵਿਚੋਲਗਿਰੀ ਜਿਹੜੀ ਹੈ ਸਰਕਾਰ ਨੇ ਖਤਮ ਕੀਤੀ ਹੈ ਕਿ ਪਹਿਲਾਂ ਕਿਸੇ ਹਲਕਾ ਇੰਚਾਰਜਾਂ ਦੇ ਥਰੂ ਜਾਂ ਐਮਐਲਏ ਦੇ ਥਰੂ ਜਾਂ ਸਰਪੰਚਾਂ ਦੇ ਜਾਂ ਕਿਸੇ ਲੀਡਰ ਦੇ ਥਰੂ ਇਹ ਜਿਹੜੀਆਂ ਗ੍ਰਾਂਟਾਂ, ਜਿਹੜਾ ਚੇਅਰਮੈਨ ਦੇ ਥਰੂ ਗ੍ਰਾਂਟਾਂ ਆਉਂਦੀਆਂ ਹੁੰਦੀਆਂ ਸੀ, ਪਰ ਸਾਨੂੰ ਵੀ, ਅਸੀਂ ਵੀ ਅੱਜ ਸਰਪ੍ਰਾਈਜ਼ ਹੁੰਦੇ ਹਾਂ ਜਦੋਂ ਕਿਸੇ ਸਕੂਲ ਦੇ ਵਿੱਚ ਪਹੁੰਚਦੇ ਹਾਂ ਤਾਂ ਸਾਨੂੰ ਉੱਥੋਂ ਪਤਾ ਲੱਗਦਾ ਕਿ ਇਸ ਸਕੂਲ ਦੇ ਵਿੱਚ ਇੰਨੀ ਗ੍ਰਾਂਟ ਆ ਚੁੱਕੀ ਆ ਸਰਕਾਰ ਵੱਲੋਂ। ਅਸੀਂ ਵੀ ਨੁਮਾਇੰਦੇ ਜਿਹੜੇ ਹੈਗੇ ਆ, ਆਪਣੇ ਕੰਮਕਾਰ ਛੱਡ ਕੇ ਤੁਹਾਡੇ ਦਰਮਿਆਨ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ, ਤੁਹਾਡੇ ਫਿਊਚਰ ਵਾਸਤੇ ਜਿੰਨਾ ਸਰਕਾਰ ਕੰਮ ਕਰਦੀ ਆ, ਉਹਨਾਂ ਨੂੰ ਤੁਹਾਡੇ ਵਿੱਚ ਪਹੁੰਚਾਉਣ ਵਾਸਤੇ, ਉਹਨਾਂ ਕੰਮਾਂ ਨੂੰ ਤੁਹਾਡੇ ਵਿੱਚ ਦੱਸਣ ਵਾਸਤੇ ਅਸੀਂ ਤੁਹਾਡੇ ਕੋਲ ਪਹੁੰਚਦੇ ਪਏ ਹਾਂ ਜੀ। ਬੜੀ ਮਾਣ ਵਾਲੀ ਗੱਲ ਹੈਗੀ ਆ, ਇਸ ਸਕੂਲ ਨੂੰ ਵੀ ਤਕਰੀਬਨ ਪਿਛਲੇ ਇਹਨਾਂ 2 ਸਾਲਾਂ ਦੇ ਵਿੱਚ, 2.5 ਸਾਲਾਂ ਵਿੱਚ ਤਕਰੀਬਨ 41 ਲੱਖ ਦੇ ਕਰੀਬ ਜਿਹੜੀ ਇਹ ਗ੍ਰਾਂਟ ਹੈ ਇਸ ਸਕੂਲ ਨੂੰ ਮਿਲੀ ਹੈ। ਇਸ ਸਕੂਲ ਦੇ ਵਿੱਚ ਜਿੰਨੇ ਵੀ ਨਵੇਂ ਕੰਮ ਸ਼ੁਰੂ, ਉਹ ਆਪਣੀ ਸ਼ਾਇਦ ਕਿਤੇ ਨੀਂਦ ਵੀ ਪੂਰੀ ਕਰਦੇ ਹੋਣਗੇ। ਅਸੀਂ ਆਪਣੇ ਵੱਲ ਹੀ ਜੇ ਦੇਖੀਏ, ਜੇ ਆਪਣੇ ਲੀਡਰ ਸਾਹਿਬਾਨ ਵੱਲ ਵੀ ਦੇਖੀਏ, ਚੇਅਰਮੈਨ ਸਾਹਿਬਾਨ ਵੀ ਦੇਖੀਏ, ਸਵੇਰੇ ਮੇਰੇ ਖਿਆਲ 'ਚ 5 ਵਜੇ ਤੋਂ ਇਹ ਆਪਣੀ ਤਿਆਰੀ ਕੱਸਣੀ ਸ਼ੁਰੂ ਕਰ ਦਿੰਦੇ ਆ ਔਰ 9 ਵਜੇ ਦਾ ਟਾਈਮ ਜਿਹੜਾ ਸਾਨੂੰ ਹਲਕੇ ਦੇ ਵਿੱਚ ਕਿਤੇ ਪਹਿਲੇ ਸਕੂਲ ਦੇ ਵਿੱਚ ਮਿਲਿਆ ਹੁੰਦਾ, ਇਹ 9 ਵਜੇ ਤੋਂ 15 ਮਿੰਟ ਪਹਿਲਾਂ ਹੀ ਸਾਡੇ ਕੋਲ ਪਹੁੰਚ ਜਾਂਦੇ ਆ ਕਿ ਜਦੋਂ ਸਰਕਾਰ ਉੱਪਰ ਕੰਮ ਕਰਦੀ ਪਈ ਆ, ਮੁੱਖ ਮੰਤਰੀ ਸਾਹਿਬ ਉੱਪਰ ਕੰਮ ਕਰਦੇ ਪਏ ਨੇ, ਉਹ ਕਿੰਨੇ ਵਜੇ ਉੱਠਦੇ ਹੋਣਗੇ? ਔਰ ਜਦੋਂ ਆਪਾਂ ਉਹਨਾਂ ਨੂੰ ਘਰੋਂ ਤੁਰਨ ਲੱਗੇ ਟੀਵੀ ਤੇ ਨਿਊਜ਼ ਦੇਖ ਕੇ ਆਉਂਦੇ ਆ, ਅੱਜ ਮੁੱਖ ਮੰਤਰੀ ਸਾਹਿਬ ਕਿੱਥੇ ਪਹੁੰਚੇ ਹੋਏ ਆ, ਸਾਡੇ ਤੋਂ ਪਹਿਲਾਂ ਉਹ ਹੀ ਪਹੁੰਚੇ ਹੁੰਦੇ ਆ। ਕਿੰਨੀ ਮਿਹਨਤ ਇਹ ਸਰਕਾਰ
ਦੇ ਪਲਾਨਸ ਬਣਾਏ ਨੇ ਕਿ ਸਾਡਾ ਪੰਜਾਬ, ਸਾਡਾ ਸੂਬਾ, ਜਿਹਦੇ ਤੇ ਸਾਨੂੰ ਮਾਣ ਸੀ, ਫੇਰ ਅਸੀਂ ਮਾਣ ਕਰ ਸਕੀਏ ਤੇ ਇਹਨੂੰ ਪਹਿਲੇ ਨੰਬਰ ਤੇ ਲਿਆ ਸਕੀਏ। ਪਹਿਲੀ ਸਰਕਾਰ ਜਿਹਨੇ ਵਾਅਦਾ ਨਹੀਂ ਕੀਤਾ, ਗਾਰੰਟੀ ਦਿੱਤੀ ਹੈ ਤੇ ਜਿੰਨੀਆਂ ਵੀ ਗਾਰੰਟੀਆਂ ਦਿੱਤੀਆਂ ਨੇ, ਲਗਭਗ ਸਾਰੀਆਂ ਉਹਨਾਂ ਨੇ ਪੂਰੀਆਂ ਕੀਤੀਆਂ ਨੇ। ਪਹਿਲੀ ਗਾਰੰਟੀ ਬਿਜਲੀ ਮਾਫ਼। ਜਿੰਨੀਆਂ ਵੀ ਸਰਕਾਰਾਂ ਪਿਛਲੇ ਦਹਾਕਿਆਂ 'ਚ ਆਈਆਂ ਨੇ, ਤੁਸੀਂ ਦੇਖਿਆ
ਸਿਰ ਉੱਤੇ ਮਟਕਾ ਖੂਹੀ ਦਾ ਪਾਣੀ ਦਾ, ਤਾਪ ਕਿਹੜਾ ਝੱਲੇ ਤੇਰੀ ਜਵਾਨੀ ਦਾ। ਜਿਹੜੇ ਪਾਸੇ ਜਾਵੇਂ ਧੁੱਪ ਧਾਰਾਂ ਪੈਂਦੀਆਂ, ਅੱਡੀ ਨਾਲ ਤੇਰੀਆਂ ਪੰਜੇਬਾਂ ਖੇਡੀਆਂ। ਵੱਡੀਏ ਮੱਝਾਂ ਜਿਹੜੇ ਮੱਝਾਂ ਭੁੱਲ ਗਈ, ਉਹ ਗਿੱਧਿਆਂ ਦੀ ਰਾਣੀ ਫੈਸ਼ਨਾਂ 'ਚ ਰੁੱਲ ਗਈ। ਛੋਟੀ ਕਰੇ ਸੀ ਗਾਣੇ, ਉਹ ਕੀ ਬਣੂ, ਉਹ ਕੀ ਬਣੂ, ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ। ਹਾਏ, ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆਂ ਵੇ ਤੇਰੀ ਜੁਗਨੀ, ਸਾਰੀ ਲੋੜਾਂ ਵਾਲਿਆਂ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਕੀ ਭੁਗਦਾ, ਓ ਰਾਵੀ ਤੋਂ ਚੰਨਾ ਪੁੱਛਦਾ, ਓ ਰਾਵੀ ਤੋਂ ਚੰਨਾ ਪੁੱਛਦਾ, ਕੀ ਹਾਲ ਏ ਸਤਲੁਜ ਦਾ ਹੈ, ਕੀ ਹਾਲ ਏ ਸਤਲੁਜ ਦਾ। ਪੈਂਡੇ ਦੂਰ ਪਿਸ਼ੌਰਾਂ ਦੇ ਵੇ, ਪੈਂਡੇ।
ਪੰਜਾਬ ਦੀ ਵਿਰਾਸਤ ਅਦਬ ਮੜਕ ਨਾਲ ਟੁਰਦੀ, ਪੰਜਾਬ ਦੀ ਵਿਰਾਸਤ ਅਦਬ ਮੜਕ ਨਾਲ ਟੁਰਦੀ। ਝਾਂਜਰ ਚ ਜਿਹੜਾ ਖਣਕੇ ਉਸ ਬੋਲਦੇ ਨੇ ਅੱਖਰ, ਕੌਣ ਖੇਲਣੇ ਉਮਰ ਦਾ ਕਿਸੇ ਹੋਰ ਦੇ ਨੇ ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ। ਕੌਣ ਖੇਲਣੇ ਉਮਰ ਬੜੀ ਲੋੜ ਦੇ ਨੇ ਅੱਖਰ।
ਤੇ ਅੱਜ ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੋ ਰਿਹਾ ਕਿ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਆ, ਉਹ ਤੋਂ ਬਾਅਦ 'ਚ ਆਪਾਂ ਬਜਟ ਸੈਸ਼ਨ ਦੇ ਵਿੱਚ ਵੀ ਦੇਖੀਏ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਦਾ ਬਜਟ ਆ, ਉਹ ਸਿੱਖਿਆ ਗ੍ਰਾਂਟ ਤੇ ਸਿੱਖਿਆ ਲੈਵਲ ਦੇ ਵਿੱਚ ਘੱਟੋ ਘੱਟ ਅੱਗੇ ਨਾਲੋਂ ਤਿੰਨ ਗੁਣਾ ਜ਼ਿਆਦਾ ਜਿਹੜਾ ਸਿੱਖਿਆ ਉਹਨਾਂ ਨੇ ਬਜਟ ਆ ਵਧਾ। ਗੱਲ ਕਰਦੇ ਆ ਸਿਹਤ ਦੀ। ਜਦੋਂ ਦੀ ਹੁਣ ਸਰਕਾਰ ਬਣੀ ਆ, ਉਹਦੇ ਵਿੱਚ ਲੋਕਾਂ ਦੇ ਜਿੱਥੇ ਕੋਈ ਲਾਗੇ ਸਰਕਾਰੀ ਹਸਪੀਟਲ ਨਹੀਂ ਸੀਗੇ, ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਬਣਾਏ ਆ, ਉਹਨਾਂ ਦੇ ਵਿੱਚ ਤੁਸੀਂ ਆਪ ਜਾ ਕੇ ਦੇਖੋ, ਮੇਰੇ ਕਹਿਣ ਦੇ ਨਾਲੋਂ ਆਪ ਦੇਖੋ ਜਾ ਕੇ ਕਿ ਉੱਥੇ 26-27 ਤਰ੍ਹਾਂ ਦੇ ਟੈਸਟ ਫ੍ਰੀ ਹੁੰਦੇ ਆ, ਉੱਥੇ MBBS doctor ਬੈਠੇ ਆ। ਕਿਸੇ ਤਰ੍ਹਾਂ ਦੀ ਦਵਾਈ ਲੈਣੀ ਆ ਤੁਹਾਨੂੰ, ਦਵਾਈ ਵੀ ਤੁਹਾਨੂੰ ਉੱਥੋਂ ਮੁਹੱਲਾ ਕਲੀਨਿਕ ਦੇ ਵਿੱਚੋਂ ਮਿਲੂਗੀ। ਇਹ ਜਿਹੜੇ ਸਾਡੇ ਮੇਨ ਮੁੱਖ ਏਜੰਡੇ ਸੀਗੇ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਨ੍ਹਾਂ ਦੋ ਮੁੱਦਿਆਂ ਦੇ ਉੱਤੇ ਅਸੀਂ ਲੋਕਾਂ ਕੋਲ ਗਏ ਸੀਗੇ, ਤਾਂ ਅਸੀਂ ਕਿਹਾ ਸੀ ਕਿ ਸਾਨੂੰ ਇੱਕ ਮੁੱਖ ਏਜੰਡਾ ਸੀਗਾ ਕਿ ਜੇ ਆਪਾਂ ਸੂਬੇ ਵਿੱਚੋਂ ਗਰੀਬੀ ਦੂਰ ਕਰਨੀ ਆ, ਉਹ ਸਾਨੂੰ ਲੋਕਾਂ ਦੇ ਵਿੱਚ ਫ੍ਰੀ ਦਾਲ ਆਟਾ ਵੰਡ ਕੇ ਗਰੀਬੀ ਦੂਰ ਨਹੀਂ ਹੋ ਸਕਦੀ। ਗਰੀਬੀ ਦੂਰ ਕਰਨ ਵਾਸਤੇ ਸਾਨੂੰ ਆਪਣੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਆ, ਉਹ ਹਾਈ ਲੈਵਲ ਦੀ ਐਜੂਕੇਸ਼ਨ ਦੇਣੀ ਪਊਗੀ ਆਪਾਂ ਨੂੰ। ਮੈਂ ਬਹੁਤ ਧੰਨਵਾਦੀ ਆ ਕਿ ਜਿੱਥੇ ਪੰਜਾਬ ਸਰਕਾਰ ਐਫਰਟ ਕਰ ਰਹੀ ਆ, ਮੈਂ ਇੱਥੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਣੇ ਪ੍ਰਿੰਸੀਪਲ ਸਾਹਿਬ ਦੇ ਵਿੱਚ ਲੋਕਾਂ ਦੇ ਵਿੱਚ ਜਦੋਂ ਅਸੀਂ ਗਏ ਸੀਗੇ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਜਿਹੜਾ ਆ, ਇੱਕ ਮੌਕਾ ਸਾਨੂੰ ਸਰਕਾਰ ਬਣਾਉਣ ਦਾ ਦਿੱਤਾ ਜਾਵੇ। ਉਹਦੇ ਵਿੱਚ ਸਾਡੀਆਂ ਮੁੱਖ ਜਿਹੜੀਆਂ ਅਸੀਂ ਦੋ ਗੱਲਾਂ ਲੈ ਕੇ ਚੱਲ ਰਹੇ ਸੀਗੇ, ਜਿਹਦੇ ਵਿੱਚ
ਬਿਖ ਭਉਜਲ ਡੁੱਬਦਾ ਕੱਢ ਲੈ, ਬਿਖ ਭਉਜਲ ਡੁੱਬਦਾ ਕੱਢ ਲੈ, ਬਿਖ ਭਉਜਲ ਡੁੱਬਦਾ ਕੱਢ ਲੈ।
ਜੀ, ਸਾਡੇ ਜੋ ਬਹੁਤ ਹੀ ਸਾਡੇ ਨਾਲ ਹਰ ਸਮੇਂ ਵਿਚਰਦੇ ਨੇ, ਸਰਦਾਰ ਸਤਨਾਮ ਸਿੰਘ ਸੰਘਾ ਜੀ, ਬਲਾਕ ਪ੍ਰਧਾਨ ਨੇ, ਔਰ ਸਾਡੇ ਪੰਚਾਇਤ ਵੱਲੋਂ ਸਰਦਾਰ ਗੁਰਪ੍ਰੀਤ ਸਿੰਘ ਜੀ, ਪਵਿੱਤਰ ਜੀ, ਜੋਗਾ ਸਿੰਘ ਜੀ ਖਾਸ ਤੌਰ ਤੇ ਪਹੁੰਚੇ ਨੇ। ਮੈਡਮ ਰਵਿੰਦਰ ਜੀ ਹੈਡਮਿਸਟ੍ਰੈਸ ਔਰ ਮੈਡਮ ਸਾਡੇ ਖਾਨੋਵਾਲ ਤੋਂ ਗੁਰਵਿੰਦਰ ਜੀ ਖਾਸ ਤੌਰ
ਮੈਂ ਮਨ ਤਨ ਫਿਰਿਓ ਅਤ ਅਗਲਾ। ਮੈਂ ਤੁਝ ਬਿਨ ਅਵਰ ਨ ਕੋਇ, ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਰੇ ਹਰਿ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਰੇ ਹਰਿ ਸੋਇ। ਮੇਰੇ ਸਤ
ਹਾਂਜੀ। ਤੇ ਸੈਣੀ ਸਾਹਿਬ, ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਬਦਲਦਾ ਪੰਜਾਬ ਦੇ ਤਹਿਤ ਜਿਹੜੇ ਸਕੂਲਾਂ ਦੇ ਵਿੱਚ ਓਪਨਿੰਗ ਕਰ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਮੈਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਕਿ ਮੈਂ ਅੱਜ ਉਸ ਧਰਤੀ ਤੇ ਆਇਆ, ਜਿਸ ਧਰਤੀ ਤੇ ਗਦਰ ਲਹਿਰ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਉਣ ਵਾਲੇ ਗਦਰੀ ਬਾਬਾ ਹਰਨਾਮ ਸਿੰਘ ਜੀ ਦੀ ਇਹ ਪਵਿੱਤਰ ਧਰਤੀ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਉਹਨਾਂ ਨੇ ਕਰਮ ਭੂਮੀ ਦੇ ਲਈ ਆਪਣਾ ਬਲੀਦਾਨ ਦਿੱਤਾ, ਆਪਣੇ ਕਰਮ ਕੀਤਾ। ਅੱਜ ਉਸ ਧਰਤੀ ਤੇ ਆ ਕੇ ਸਭ ਤੋਂ ਪਵਿੱਤਰ ਜਗ੍ਹਾ ਤੇ ਖੜ੍ਹਾ ਹੋ ਕੇ ਬੜਾ ਮਾਣ ਮਹਿਸੂਸ ਕਰ ਰਿਹਾ ਵਾਂ। ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ ਵਾਂ। ਉਹਨਾਂ ਦੇ ਪਰਿਵਾਰਕ ਸਦੱਸਿਆਂ ਨਾਲ ਵੀ ਮੁਲਾਕਾਤ ਹੋਈ ਹੈ ਤੇ ਇਸ ਸਕੂਲ ਦੇ ਜਿਹੜੀ ਬਾਉਂਡਰੀ ਵਾਲ ਆ, ਜਿਹੜੀ ਸਕੂਲ ਦੇ ਚਾਰ ਦੀਵਾਰੀ ਦੇ ਅੰਦਰ ਅਸੀਂ ਖੜ੍ਹੇ ਹਾਂ, ਉਹ ਮੈਂ ਸਮਝਦਾ ਇਹ ਸਭ ਤੋਂ ਪਵਿੱਤਰ ਜਗ੍ਹਾ ਦੁਨੀਆ ਦੀ, ਜਿੱਥੇ ਦੇਸ਼ ਦੇ ਭਵਿੱਖ ਦਾ ਨਿਰਮਾਣ ਹੁੰਦਾ ਵਾ। ਸੋ ਇਸ ਸਕੂਲ ਦੇ ਪ੍ਰਿੰਸੀਪਲ ਚਾਹਲ ਸਾਹਿਬ, ਇਹਨਾਂ ਦਾ ਸਮੁੱਚਾ ਸਟਾਫ, ਮੇਰੇ ਨਾਲ ਮੇਰੀ ਪਾਰਟੀ ਦੇ ਚੇਅਰਮੈਨ ਜਗਜੀਤ ਸਿੰਘ ਬਿੱਟੂ ਜੀ, ਮੈਡਮ ਹਰਪ੍ਰੀਤ ਕਪੂਰ ਜੀ, ਸਾਡੇ ਸਮੁੱਚੇ ਬਲਾਕ ਇੰਚਾਰਜ ਸਾਹਿਬਾਨ, ਸੰਘਾ ਸਾਹਿਬ, ਦਰਜਾ ਬਦਰਜਾ ਸਾਰੇ ਹੀ ਸਾਡੇ ਲੀਡਰ ਸਾਹਿਬਾਨ, ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਦੇ ਅਸੀਂ ਪੰਜਾਬ ਦੇ ਅੱਜ ਕੋਨੇ-ਕੋਨੇ ਦੇ ਵਿੱਚ ਸਾਡੀ ਸਰਕਾਰ ਵੱਲੋਂ ਇਹ ਮੁਹਿੰਮ ਚੱਲ ਰਹੀ ਹੈ ਸਿੱਖਿਆ ਨੂੰ ਉੱਚਾ ਤੇ ਉੱਚ ਮੁਕਾਮ ਦੇਣ ਵਾਸਤੇ। ਸੋ ਇਸ ਕੜੀ ਦੇ ਤਹਿਤ ਅਸੀਂ ਅੱਜ ਸਕੂਲ 'ਚ ਆਏ ਹਾਂ। ਸੋ ਪੰਜਾਬ ਸਰਕਾਰ ਨੇ ਆਪਣੇ ਖਜ਼ਾਨੇ ਦੇ ਮੂੰਹ ਸਿੱਖਿਆ ਦੇ ਲਈ ਹਮੇਸ਼ਾ ਹੀ ਖੁੱਲ੍ਹੇ ਰੱਖੇ ਨੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਵਾਸਤੇ ਆ ਤੇ ਪੰਜਾਬ ਦਾ ਖਜ਼ਾਨਾ ਵੀ ਆਮ ਲੋਕਾਂ ਵਾਸਤੇ ਆ। ਸੋ ਸਾਡੀ ਸਰਕਾਰ ਦਾ ਇਹ ਮੰਤਵ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਉੱਚਾ ਤੇ ਸੁੱਚਾ ਕਰਨਾ, ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਆਉਣ ਵਾਲੇ ਭਵਿੱਖ ਵਾਸਤੇ ਇੰਨਾ ਕੁ ਤਰੱਕੀਸ਼ੀਲ ਕਰ ਦੇਣਾ ਕਿ ਇੱਥੇ ਸੁਨਹਿਰਾ ਭਵਿੱਖ ਲਿਖਿਆ ਜਾ ਸਕੇ, ਬੱਚਿਆਂ ਨੂੰ ਇੱਕ ਅੱਛਾ ਵਾਤਾਵਰਨ ਮਿਲ ਸਕੇ, ਬੱਚਿਆਂ ਨੂੰ ਇੱਕ ਅੱਛਾ ਮਾਹੌਲ ਮਿਲ ਸਕੇ ਔਰ ਸਾਡੇ ਅਧਿਆਪਕ ਹਨ ਜਿੰਨੇ ਵੀ ਹੈਗੇ, ਇਹਨਾਂ ਨੂੰ ਇੱਕ ਅੱਛਾ ਵਾਤਾਵਰਨ ਔਰ ਸਰਕਾਰ ਵੱਲੋਂ ਸੰਪੂਰਨ ਸਹਿਯੋਗ ਮਿਲੇ ਤਾਂ ਕਿ ਬੱਚਿਆਂ ਦੇ ਭਵਿੱਖ ਦਾ ਇਹ ਉਜਵਲ ਤਰੀਕੇ ਨਾਲ ਨਿਰਮਾਣ ਕਰ ਸਕਣ।
ਅੱਛਾ ਸਰ, ਜਿਹੜੇ ਸਕੂਲਾਂ ਦੇ ਵਿੱਚ ਨਵੀਂ ਭਰਤੀ ਉਹ ਜਿਹੜੀ ਸ਼ੁਰੂ ਕੀਤੀ ਗਈ ਹੈ, ਕਿੰਨੇ ਕੁ ਜਿਹੜੇ ਟੀਚਰ ਆ ਨਵੇਂ ਭਰਤੀ ਕੀਤੇ ਗਏ ਨੇ?
ਅੱਜ ਲਗਭਗ ਮੈਨੂੰ ਇਹ ਗੱਲ ਕਹਿਣ 'ਚ ਫਖਰ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ 3 ਸਾਲਾਂ 'ਚ ਪੰਜਾਬ ਸਰਕਾਰ ਨੇ 60,000 ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ, ਉਹਦੇ 'ਚ ਸਭ ਤੋਂ ਜ਼ਿਆਦਾ ਟੀਚਰ ਸਾਹਿਬਾਨ ਨੇ। ਔਰ ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਲਗਭਗ 10,000 ਤੋਂ ਪਲੱਸ ਜਿਹੜੇ ਟੀਚਰ ਸਾਹਿਬਾਨਾਂ ਦੀ ਨਵੀਂ ਭਰਤੀ ਕੀਤੀ ਗਈ ਆ, 500 ਨਵੇਂ ਪ੍ਰਿੰਸੀਪਲ ਪ੍ਰਮੋਟ ਕੀਤੇ ਗਏ ਆ, ਆਪਣੇ ਸੈਂਕੜੇ ਟੀਚਰਾਂ ਨੂੰ ਅਸੀਂ ਵਿਦੇਸ਼ਾਂ ਦੇ ਵਿੱਚ ਟ੍ਰੇਨਿੰਗ ਵਾਸਤੇ ਭੇਜਿਆ ਵਾ ਔਰ ਸੈਂਕੜੇ ਹੀ ਸਾਡੇ ਜਿਹੜੇ ਅਧਿਆਪਕ ਹਨ ਵਿਦੇਸ਼ਾਂ ਤੋਂ ਟ੍ਰੇਨਿੰਗ ਲੈ ਕੇ ਆ ਕੇ ਬੱਚਿਆਂ ਦੀ ਉੱਚ ਸਿੱਖਿਆ ਵਾਸਤੇ ਯਤਨਸ਼ੀਲ ਆ। ਔਰ ਅੱਜ ਪੰਜਾਬ ਦੀ ਸਿੱਖਿਆ ਪ੍ਰਣਾਲੀ 'ਚ ਪਹਿਲੀ ਵਾਰ ਇੱਦਾਂ ਹੋਇਆ ਵਾ ਕਿ ਪੰਜਾਬ ਦੇ ਅਧਿਆਪਕਗਣਾਂ ਨੇ ਧਰਨੇ ਛੱਡ ਕੇ ਪੰਜਾਬ ਦੇ ਸਕੂਲਾਂ ਦੀ ਸਿੱਖਿਆ ਵਾਸਤੇ ਆਪਣਾ ਪੂਰਨ ਯੋਗਦਾਨ ਦੇਣਾ ਸ਼ੁਰੂ ਕੀਤਾ ਵਾ, ਕਿਉਂਕਿ ਪੰਜਾਬ ਦੇ ਅਧਿਆਪਕਾਂ ਦੇ ਹਿੱਤਾਂ ਦੀ ਰਖਵਾਲੀ ਵੀ ਪੰਜਾਬ ਸਰਕਾਰ ਕਰ ਰਹੀ ਹੈ ਤੇ ਪੰਜਾਬ ਦੇ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਵੀ ਪੰਜਾਬ ਸਰਕਾਰ ਯਤਨਸ਼ੀਲ ਆ।
ਬੱਚਿਆਂ ਦੀ ਸੁਰੱਖਿਆ ਵਾਸਤੇ ਵੀ ਕੋਈ ਉਪਰਾਲੇ ਕੀਤੇ ਗਏ ਜੀ?
ਪੰਜਾਬ ਦੇ, ਤੁਸੀਂ ਦੇਖਿਆ ਹੋਣਾ ਕਿ ਅੱਜ ਤੋਂ ਪਹਿਲਾਂ ਜਦੋਂ ਪੰਜਾਬ ਦੇ ਸਕੂਲਾਂ ਵਿੱਚ ਬਾਉਂਡਰੀ ਵਾਲ ਦੇ ਨਾਂ ਤੇ ਸਿਰਫ ਕਾਨਿਆਂ ਦੀਆਂ ਤੇ ਸਰਕੰਡਿਆਂ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਵਾੜਾਂ ਹੁੰਦੀਆਂ ਸੀਗੀਆਂ, ਤੇ ਪੰਜਾਬ ਸਰਕਾਰ ਨੇ ਲਗਭਗ 1300-1400 ਕਿਲੋਮੀਟਰ ਦੀ ਬਾਉਂਡਰੀ ਵਾਲ ਸਰਕਾਰੀ ਸਕੂਲਾਂ 'ਚ ਕਰਾ ਕੇ ਪੰਜਾਬ ਦੇ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਦੀ ਸੁਰੱਖਿਆ ਵੱਲ ਵਿਸ਼ੇਸ਼ ਧਿਆਨ ਦਿੱਤਾ ਵਾ। ਪੰਜਾਬ ਦੇ ਲਗਭਗ 10,000 ਨਵੇਂ ਕਮਰੇ ਦੀ ਉਸਾਰੀ ਕੀਤੀ ਗਈ ਹੈ ਸਰਕਾਰੀ ਸਕੂਲਾਂ 'ਚ, ਤਾਂ ਕਿ ਅੱਛਾ ਫਰਨੀਚਰ ਦਿੱਤਾ ਗਿਆ ਵਾ, ਅੱਛਾ ਇੱਕ ਵਾਤਾਵਰਨ ਔਰ ਲਗਭਗ ਏਸੀ ਔਰ ਲਾਈਵ ਜਿਹੜੀ ਕਹਿ ਸਕਦੇ ਹਾਂ ਅਸੀਂ ਟੈਕਨੀਸ਼ੀਅਨ ਜਿਹੜੇ ਹੈਗੇ ਆ, ਜਿਹੜਾ ਕੰਪਿਊਟਰ ਲੈਬਾਂ ਨੇ ਸਾਡੀਆਂ ਔਰ ਜਿਹੜੀਆਂ ਲਾਇਬ੍ਰੇਰੀਆਂ ਨੇ, ਜਿਨ੍ਹਾਂ 'ਚ ਲਾਈਵ ਇੰਟਰਨੈਟ ਨਾਲ ਜੋੜ ਕੇ ਉਹਨਾਂ ਨੂੰ ਬੱਚਿਆਂ ਨੂੰ ਉੱਚ ਸਿੱਖਿਆ ਪ੍ਰਣਾਲੀ ਪ੍ਰਦਾਨ ਕੀਤੀ ਜਾ ਰਹੀ ਆ। ਸੋ ਇਹ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਅਸੀਂ ਹਰ ਯਤਨਸ਼ੀਲ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਪੰਜਾਬ ਸਰਕਾਰ ਆਪਣੇ ਸਕੂਲਾਂ ਨੂੰ ਹਾਈਟੈਕ ਕਰੇਗੀ ਔਰ ਪ੍ਰਾਈਵੇਟ ਸਕੂਲਾਂ ਤੋਂ ਬਿਹਤਰ ਸੁਵਿਧਾਵਾਂ ਦੇ ਕੇ। ਔਰ ਅੱਜ ਧਿਆਨ ਵੀ, ਔਰ ਪਿਛਲੇ ਇੱਕ ਬਹੁਤ ਵੱਡਾ ਰਿਕਾਰਡ ਵੀ, ਬੜਾ ਮਾਣ ਮਹਿਸੂਸ ਹੋ ਰਿਹਾ ਇਸ ਗੱਲ ਦੇ ਉੱਤੇ ਕਿ ਲਗਭਗ 10,000 ਨਵੇਂ ਬੱਚਿਆਂ ਨੇ ਐਡਮਿਸ਼ਨਾਂ ਲਈਆਂ ਸਰਕਾਰੀ ਸਕੂਲਾਂ 'ਚ। ਇਹ ਸਾਡੇ ਅਧਿਆਪਕਾਂ ਦੀ ਮਿਹਨਤ ਸਦਕਾ ਔਰ ਪੰਜਾਬ ਸਰਕਾਰ ਦੇ ਯਤਨਾਂ ਸਦਕਾ, ਦੋਨਾਂ ਨੇ ਮਿਲ ਕੇ ਪ੍ਰਯਾਸ ਕੀਤਾ ਔਰ ਅੱਜ ਉਜਵਲ ਭਵਿੱਖ ਲਿਖ ਹੋ ਰਿਹਾ ਵਾ।
ਜਿਹੜੇ ਬੱਚੇ ਸਰ ਮੈਰਿਟ ਦੇ ਵਿੱਚੋਂ, 10th ਦੇ ਵਿੱਚੋਂ, ਪਲੱਸ 2 ਦੇ ਵਿੱਚੋਂ ਆਏ ਆ, ਉਹਨਾਂ ਵਾਸਤੇ ਕੀ ਜਿਹੜੇ ਉਪਰਾਲੇ ਕੀਤੇ ਗਏ?
ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਸਰਕਾਰੀ ਸਕੂਲਾਂ ਦਾ ਰਿਜ਼ਲਟ ਜਿਹੜਾ ਵਾ ਪਿਛਲੇ ਦਿਨਾਂ 'ਚ ਰਿਲੀਜ਼ ਹੋਇਆ ਵਾ। ਸਾਡੇ ਅਧਿਆਪਕਾਂ ਦੀ ਮਿਹਨਤ ਸਦਕਾ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਆ ਮੈਰਿਟ 'ਚ ਆਏ ਨੇ ਔਰ ਲਗਭਗ 92-93% ਜਿਹੜਾ ਰਿਜ਼ਲਟ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਆਇਆ ਵਾ, ਇਹ ਸਾਰਾ ਸ਼੍ਰੇਅ ਸਾਡੇ ਅਧਿਆਪਕਾਂ ਨੂੰ ਜਾਂਦਾ ਵਾ। ਔਰ ਜਿਹੜੇ ਬੱਚੇ ਅੱਜ ਮੈਰਿਟ 'ਚ ਆਏ ਨੇ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਆ ਔਰ ਬਾਕੀ ਬੱਚੇ ਵੀ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਣੇ ਉਜਵਲ ਭਵਿੱਖ ਨੂੰ ਲਿਖਣ ਅਤੇ ਪੰਜਾਬ ਦੇ ਸੁਨਹਿਰੀ ਭਵਿੱਖ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣ।
ਅੱਛਾ ਜੀ, ਕੋਈ ਨੀ, ਠੀਕ ਹੈ, ਇੱਕ ਮਿੰਟ।